ਜਾਂਦੇ ਵੇ ਤੂੰ ਸੁਣ ਮੁਸਾਫਿਰ, ਮੇਰੀ ਗੱਲ ਇੱਕ ਸੁਣਦਾ ਜਾ, ਕਿਹੜੇ ਪਾਸੇ ਜਾਣਾ ਏ ਤੂੰ, ਕਿਹੜਾ ਤੇਰਾ ਰਾਹ।
ਐਜੂਕੇਸ਼ਨ ਦੀ ਸਮਾਪਤੀ ਤੋਂ ਬਾਅਦ ਤੁਸੀਂ ਜ਼ਿਆਦਾ ਕੰਪਿਊਟਰ ਵੱਲ ਨਹੀਂ ਧਿਆਨ ਦਿੱਤਾ।
ਜਦੋਂ ਐਗਜ਼ਾਮ ਦਾ ਟਾਈਮ ਆਇਆ ਤਾਂ ਕੁਝ ਕਾਰਨਾਂ ਕਰਕੇ ਮੇਰੇ ਤੋਂ ਫਿਰ ਜਾ ਨਹੀਂ ਹੋਇਆ।
ਠੀਕ ਹੈ।
ਹਰਿਆਣੇ ਦਾ ਪਿੰਡ ਲੈਂਡਰ, ਹਰਿਆਣੇ ਦੇ ਵਿੱਚ ਅਸੀਂ ਰਹਿੰਦੇ ਸੀਗੇ ਤੇ ਪੰਜਾਬ 'ਚ ਸਾਡੀ ਪੜ੍ਹਾਈ ਹੋਈ ਆ।
ਠੀਕ।
ਤੋਂ 10-15 ਕਿਲੋਮੀਟਰ ਦੂਰ ਅਸੀਂ ਪੰਜਾਬ ਬਾਰਡਰ ਪਾਰ ਕਰਕੇ ਪੰਜਾਬ ਦੇ ਵਿੱਚ ਪੜ੍ਹਨ ਜਾਂਦੇ ਸੀਗੇ।
ਪੰਜਾਬ ਜਾਣਾ ਪੈਂਦਾ ਸੀ। ਕਿਸ ਤਰ੍ਹਾਂ ਜਾਂਦੇ ਸੀ?
ਸਾਡੇ ਪਿੰਡ ਤੋਂ ਨਾ ਸਰਕਾਰੀ ਬੱਸ ਆਉਂਦੀ ਹੁੰਦੀ ਸੀ ਤੇ ਉਹ ਕਦੀ ਆਉਂਦੀ ਸੀ, ਕਦੀ ਨਹੀਂ ਆਉਂਦੀ ਸੀਗੀ।
ਕੀ ਜਿਵੇਂ ਹੁਣ ਤੁਹਾਡਾ ਨਾਂ ਲਿਖਤਾਂ ਕਰਕੇ ਜਾਂ ਕਵਿਤਾ ਕਰਕੇ ਚੱਲ ਰਿਹਾ ਜ਼ਿਆਦਾ?
ਇਸ ਮੇਰੇ ਲਿਖੇ ਦਾ ਮੈਨੂੰ ਕੋਈ ਫਾਇਦਾ ਨਹੀਂ, ਕਿਉਂਕਿ ਮੈਨੂੰ ਅੱਗੇ ਕੋਈ ਰਸਤਾ ਨਹੀਂ ਸੀ ਹੈਗਾ। ਹਾਂਜੀ।
ਹਾਂਜੀ ਹਾਂਜੀ। ਤੇ ਫਿਰ ਇਹ ਨਵਾਂ ਦੌਰ ਕਿਵੇਂ ਸ਼ੁਰੂ ਹੋਇਆ?
ਮੇਰੀ ਸਭ ਤੋਂ ਪਹਿਲੀ ਕਵਿਤਾ ਛਪੀ ਸੁਰਗਾਪੁਰੀ ਸਰਕਾਰੀ ਮਿਡਲ ਸਕੂਲ ਦੀ ਮੈਗਜ਼ੀਨ ਸੀ ਸਪਨੀ।
ਜੀ।
ਡੰਡੀਓ ਡੰਡੀ ਤੁਰਦੇ ਜਾਣਾ, ਵਕਤ ਦੋਹਾਂ ਦਾ ਕੱਟ ਜਾਣਾ ਏ, ਇੱਕ ਵਾਰ ਫਿਰ ਮਿਲੇ ਆਪਾਂ ਦੋਵੇਂ ਤਾਂ ਸਾਥੀ ਆਪਾਂ ਬਣ ਜਾਣਾ ਏ।
ਗੱਲਾਂ ਬਾਤਾਂ ਸਿਲਸਿਲਾ ਸੁਣ ਰਹੇ ਸਰੋਤੇ ਜਨੋ, ਮੈਂ ਗੁਰਨਾਮ ਸਿੰਘ sidhu। ਅੱਜ ਅਸੀਂ ਪਹੁੰਚੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਸ਼ਹਿਰ ਦੇ ਵਿੱਚ ਹੀ ਕੋਟਕਪੂਰੇ ਦੇ ਵਿੱਚ, ਜਿਸ ਸ਼ਖਸ ਨੂੰ ਇੱਕ ਕਵਿੱਤਰੀ ਨੂੰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਉਹਨਾਂ ਦਾ ਜੀਵਨ ਕਾਫੀ ਮੁਸ਼ਕਲਾਂ ਦੇ ਵਿੱਚ ਵੀ ਰਿਹਾ। ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਇੱਕ ਕਵਿੱਤਰੀ ਬਣਨ ਲਈ ਵੀ ਵੱਡੇ ਸਾਹਿਤਕਾਰਾਂ ਦਾ ਆਲੋਚਨਾ ਦਾ ਸਾਹਮਣਾ ਕਾਫੀ ਕਰਨਾ ਪਿਆ। ਮੇਰੀ ਮੁਰਾਦ ਭੁਪਿੰਦਰ ਪਰਵਾਜ, ਜਿਹੜੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਹੈ। ਅਸੀਂ ਇਹਨੂੰ ਜੀ ਆਇਆਂ ਕਹਿੰਦੇ ਹਾਂ। ਭੁਪਿੰਦਰ ਜੀ, ਜੀ ਆਇਆਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਯਾਨੀ ਭੁਪਿੰਦਰ ਪਰਵਾਜ਼ ਵੱਲੋਂ ਗੱਲਾਂ ਬਾਤਾਂ ਦਾ ਸਿਲਸਿਲਾ YouTube channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਭੁਪਿੰਦਰ ਜੀ, ਤੁਸੀਂ ਐਜੂਕੇਸ਼ਨ ਦੀ ਸਮਾਪਤੀ ਤੋਂ ਬਾਅਦ ਤੁਸੀਂ ਜ਼ਿਆਦਾ ਕੰਪਿਊਟਰ ਵੱਲ ਨਹੀਂ ਧਿਆਨ ਦਿੱਤਾ।
ਹਾਂਜੀ।
ਕੰਪਿਊਟਰ ਐਜੂਕੇਸ਼ਨ ਫਿਰ ਤੁਸੀਂ ਮੈਰਿਜ ਤੋਂ ਪਹਿਲਾਂ ਕੀਤੀ ਕਿ ਬਾਅਦ ਦੇ ਵਿੱਚ?
ਮੈਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੁਝ ਚਿਰ ਬਾਅਦ ਭਾਸ਼ਾ ਵਿਭਾਗ ਤੋਂ ਸਟੈਨੋ ਦੀ ਸਿੱਖਿਆ ਪ੍ਰਾਪਤ ਕੀਤੀ।
ਜੀ।
Steno Punjabi typing.
ਹਾਂਜੀ
ਉਸ ਤੋਂ ਬਾਅਦ ਜੀ ਮੇਰੀ ਸ਼ਾਦੀ ਹੋਈ। ਅਸੀਂ ਕੋਟਕਪੂਰੇ ਇੱਥੇ ਆ ਕੇ ਕੁਝ ਚਿਰ ਪਰਿਵਾਰ ਦੇ ਨਾਲ ਬਿਜ਼ੀ ਰਹੇ।
ਹਾਂਜੀ ਹਾਂਜੀ
ਫਿਰ ਕੁਝ ਸਮੇਂ ਬਾਅਦ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੈਂ ਕੁਝ ਅੱਗੇ ਪੜ੍ਹਾਈ ਕਰਨੀ ਚਾਹੁੰਦੀ ਹਾਂ
ਹਾਂਜੀ।
ਔਰ ਮੈਨੂੰ ਕੰਪਿਊਟਰ ਸਿੱਖਣ ਦੀ ਇੱਛਾ ਹੋਈ। ਕੰਪਿਊਟਰ ਸਿੱਖਣ ਵਾਸਤੇ ਇੱਥੇ ਉਦੋਂ ਸ਼ਹਿਰ ਦੇ ਵਿੱਚ ਬਹੁਤ ਘੱਟ ਸੀਗਾ ਕੰਪਿਊਟਰ ਸਿੱਖਿਆ ਦੇ ਇੰਸਟੀਚਿਊਟ, ਅਤੇ ਫਿਰ ਮੈਂ ਫਰੀਦਕੋਟ ਦਾਖਲਾ ਲਿਆ।
ਹਾਂਜੀ। ਜੀ।
ਹਾਂਜੀ, ਫਰੀਦਕੋਟ ਦਾਖਲਾ ਲੈਣ ਤੋਂ ਬਾਅਦ ਜਦੋਂ ਸਾਲ ਭਰ ਦੀ ਸਿੱਖਿਆ ਪ੍ਰਾਪਤ ਕੀਤੀ ਤਾਂ ਜਦੋਂ ਐਗਜ਼ਾਮ ਦਾ ਟਾਈਮ ਆਇਆ ਤਾਂ ਕੁਝ ਕਾਰਨਾਂ ਕਰਕੇ ਮੇਰੇ ਤੋਂ ਫਿਰ ਜਾ ਨਹੀਂ ਹੋਇਆ,
ਠੀਕ ਹੈ ਜੀ।
ਘਰ ਪਰਿਵਾਰ ਦੇ ਜਾਂ ਲਾਈਫ ਦੇ ਕਰਕੇ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੇਰਾ ਜਿਸ ਤਰ੍ਹਾਂ ਕਿ ਮੈਨੂੰ ਲੱਗਿਆ ਕਿ ਹੁਣ ਮੇਰਾ ਪੜ੍ਹਾਈ ਕੰਪਲੀਟ ਹੋਣ ਵਾਲੀ ਸੀ ਅਤੇ ਮੈਨੂੰ ਪੇਪਰ ਦੇਣੇ ਚਾਹੀਦੇ ਆ।
ਜੀ।
ਫਿਰ ਅਸੀਂ ਇੱਥੇ ਕੋਟਕਪੂਰੇ ਹੀ ਇੰਸਟੀਚਿਊਟ ਦਾ ਪਤਾ ਕੀਤਾ।
ਹੂੰ।
ਉੱਥੋਂ ਕੀਤੀ ਹੋਈ ਪੜ੍ਹਾਈ ਨੂੰ ਜਾਰੀ ਰੱਖਦੇ ਹੋਏ 3 ਮਹੀਨਿਆਂ ਦੀ, 3 ਮਹੀਨਿਆਂ ਦਾ ਬੇਸਿਕ ਕੰਪਿਊਟਰ ਦਾ ਕੋਰਸ ਫਿਰ ਦੁਬਾਰਾ ਇੱਥੇ ਕਰਕੇ ਫਿਰ ਮੈਂ ਇੱਥੇ ਪੇਪਰ ਦਿੱਤੇ।
ਹੂੰ ਮਨ 'ਚ ਤੁਹਾਡੇ ਇੰਟਰਸਟ ਸੀ ਵੀ ਮੈਂ ਕਰਨਾ ਹੀ ਕਰਨਾ ਹੈ। ਹਾਂਜੀ,
ਹਾਂਜੀ, ਬਿਲਕੁਲ। ਅਤੇ ਇੰਨੀਆਂ ਮੁਸ਼ਕਿਲਾਂ ਦੇ ਬਾਵਜੂਦ ਵੀ ਫਿਰ ਵੀ ਜਦੋਂ ਇੱਥੇ ਰਿਜ਼ਲਟ ਆਇਆ ਤਾਂ A1 position 'ਤੇ ਮੈਂ ਪਾਸ ਹੋਈ।
ਬਾਅਦ ਆਪਣਾ ਭੁਪਿੰਦਰ ਜੀ, ਤੁਹਾਡਾ ਪੇਕਾ ਪਿੰਡ ਕਿੱਥੇ ਹੈ?
ਮੇਰਾ ਪੇਕਾ ਪਿੰਡ ਹਰਿਆਣੇ ਦੇ ਵਿੱਚ ਮੇਰਾ ਜਨਮ ਹੋਇਆ, ਹਰਿਆਣੇ ਦਾ ਪਿੰਡ ਲੈਂਡਰ ਕੀਮਾ।
ਹੂੰ। ਲੈਂਡਰ ਕਿੰਨਾ?
ਹਾਂਜੀ।
ਹੂੰ।
ਅਤੇ ਕੁਝ ਚਿਰ ਬਾਅਦ ਅਸੀਂ ਉੱਥੇ ਰਹਿ ਕੇ ਫਿਰ ਮੇਰੇ ਪਾਪਾ ਦੀ ਬਦਲੀ ਦੂਜੇ ਪਿੰਡ ਹੋ ਗਈ।
ਤੇ ਫਿਰ ਤੁਹਾਡੀ ਜਿਹੜੀ ਐਜੂਕੇਸ਼ਨ ਹੈ ਉਹ ਸਾਰੀ ਉੱਥੇ ਤੁਹਾਡੇ ਪਿੰਡ ਦੀ ਹੈ ਕਿ ਪਾਸੇ ਦੀ ਹੈ?
ਹਾਂਜੀ, ਹਰਿਆਣੇ 'ਚ ਰਹਿੰਦੇ ਹੋਏ ਜਿਹੜਾ ਮਤਲਬ ਕਿ ਪੰਜਾਬ ਹਰਿਆਣੇ ਦੇ ਬਾਰਡਰ 'ਤੇ ਸਾਡਾ ਪਿੰਡ ਹੈ ਅਤੇ ਹਰਿਆਣੇ ਦੇ ਵਿੱਚ ਅਸੀਂ ਰਹਿੰਦੇ ਸੀਗੇ ਅਤੇ ਪੰਜਾਬ 'ਚ ਸਾਡੀ ਪੜ੍ਹਾਈ ਹੋਈ ਆ।
ਪਿੰਡ ਹੈ ਇਹ। ਹਾਂਜੀ। ਠੀਕ ਹੈ।
ਹਾਂਜੀ, ਜਿੱਥੇ ਅਸੀਂ ਰਹਿੰਦੇ ਸੀਗੇ ਜਿਹੜੇ ਪਿੰਡ, ਉੱਥੋਂ 10-15 ਕਿਲੋਮੀਟਰ ਦੂਰ ਅਸੀਂ ਪੰਜਾਬ ਬਾਰਡਰ ਪਾਰ ਕਰਕੇ ਪੰਜਾਬ ਦੇ ਵਿੱਚ ਪੜ੍ਹਨ ਜਾਂਦੇ ਸੀਗੇ।
ਹਾਂਜੀ। ਪੰਜਾਬ ਜਾਣਾ ਪੈਂਦਾ ਸੀ। ਅੱਛਾ।
ਪੰਜਾਬ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਪਿੰਡ ਸੀਗਾ ਬਹਿਰ ਜੱਛ।
ਬੈਰ ਜੱਟ।
ਜੱਛ। ਹਾਂਜੀ, ਹੁਣ ਅੱਜ ਕੱਲ੍ਹ ਉਹਨੂੰ ਬਹਿਰ ਸਾਹਿਬ ਕਿਹਾ ਜਾਂਦਾ।
ਠੀਕ ਹੈ।
ਉਹ ਸੀਗਾ ਸਾਡਾ ਜੱਦੀ ਪਿੰਡ ਸੀਗਾ ਬਹਿਰ ਸਾਹਿਬ, ਮਤਲਬ ਕਿ ਸਾਡਾ ਜਿਹੜਾ ਚਾਚੇ ਤਾਇਆਂ ਦਾ ਸਾਡਾ ਘਰ ਸੀ ਇਕੱਠਾ, ਉਹ ਬਹਿਰ ਜੱਛ ਸੀਗਾ।
ਹੂੰ। ਠੀਕ ਹੈ, ਠੀਕ ਹੈ, ਉੱਥੇ ਸੀ।
ਹਾਂਜੀ, ਉੱਥੇ ਮੈਂ 8ਵੀਂ ਤੱਕ ਪੜ੍ਹਾਈ ਕੀਤੀ।
ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਫਿਰ ਮੈਂ 12ਵੀਂ ਕਰਨ ਲਈ ਬਹਿਰ ਜੱਛ ਤੋਂ ਅੱਗੇ ਪਟਿਆਲੇ ਜ਼ਿਲ੍ਹੇ ਦਾ ਹੀ ਪਿੰਡ ਹੈ ਅਰਨੋ।
ਅਰਨੋ।
ਹਾਂਜੀ, ਅਰਨੋ ਦੇ ਵਿੱਚ ਫਿਰ ਮੈਂ 12ਵੀਂ ਕੀਤੀ, ਅਰਨੋ ਸਕੂਲ ਸੈਕੰਡਰੀ ਸਕੂਲ।
ਠੀਕ ਹੈ, ਫਿਰ ਉੱਥੇ ਗਏ। ਤੇ ਫਿਰ ਤੁਸੀਂ ਆਪਦੇ ਪਿੰਡ ਤੋਂ ਜਿਵੇਂ ਜਾਣਾ ਪੈਂਦਾ ਡੇਲੀ, ਕੋਈ ਸੜਕ, ਬੱਸ, ਕੋਈ ਸਿਸਟਮ ਸੀ ਕਿ ਕਿਸ ਤਰ੍ਹਾਂ ਜਾਂਦੇ ਸੀ?
ਹਾਂਜੀ, ਸਾਡੇ ਪਿੰਡ ਤੋਂ ਨਾ ਸਰਕਾਰੀ ਬੱਸ ਆਉਂਦੀ ਹੁੰਦੀ ਸੀ ਅਤੇ ਉਹ ਕਦੀ ਆਉਂਦੀ ਸੀ, ਕਦੀ ਨਹੀਂ ਆਉਂਦੀ ਸੀਗੀ।
ਹੂੰ।
ਅਤੇ ਸਕੂਲ ਪਹੁੰਚਣ ਦਾ ਟਾਈਮ ਤਾਂ ਤੁਹਾਨੂੰ ਪਤਾ ਸਵੇਰ ਦਾ ਹੀ ਹੁੰਦਾ ਨਾ, 8, 8:30, 9 ਦਾ।
ਹਾਂਜੀ, ਸਵੇਰ ਦਾ, ਸਵੇਰ ਦਾ, ਬਿਲਕੁਲ ਬਿਲਕੁਲ।
ਉਹ ਬੱਸ ਬੜੀ ਲੇਟ ਆਉਂਦੀ ਹੁੰਦੀ ਸੀ, ਕਦੀ 9 ਵਜੇ ਆਉਣੀ, ਕਦੀ 10 ਵਜੇ ਆਉਣੀ।
ਠੀਕ ਹੈ।
ਅਤੇ ਫਿਰ ਕਦੀ ਮੈਨੂੰ ਮੇਰੇ ਪਾਪਾ ਨੇ ਛੱਡ ਕੇ ਆਉਣਾ ਸਾਈਕਲ 'ਤੇ।
ਹਾਂ।
ਫਿਰ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਆਉਂਦੀ ਹੁੰਦੀ ਸੀ, ਉਹਨਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਨਾਲ ਉਸ ਬੱਸ 'ਤੇ ਕਦੀ ਜਾਣਾ।
ਹੂੰ। ਆਹ ਜ਼ਿਆਦਾ ਮਤਲਬ ਤੋਰਾ ਫੇਰਾ ਹੀ ਸੀ ਜੀ।
ਤੇ ਮਤਲਬ ਕਿ ਪੜ੍ਹਾਈ ਬਹੁਤ ਔਖੀ ਕੀਤੀ, ਕਦੀ ਚਲੇ ਗਏ, ਕਦੀ ਲੇਟ ਗਏ, ਪੀਰੀਅਡ ਪਹਿਲੇ ਦੋ ਪੀਰੀਅਡ ਲੱਗ ਜਾਣੇ, ਫਿਰ ਮੈਂ ਪਹੁੰਚਣਾ।
ਔਖੀ ਹੈ। ਹੂੰ।
ਤੇ ਮਤਲਬ ਕਿ ਖਿੱਚ ਕੇ ਪੜ੍ਹਾਈ ਪੂਰੀ ਕੀਤੀ।
ਪੜ੍ਹਾਈ ਦੇ ਦੌਰਾਨ ਫਿਰ ਤੁਹਾਨੂੰ ਕੋਈ ਘਰ ਦੇ ਕੰਮ ਜਾਂ ਐਕਸਟਰਾ ਵਰਕ ਵੀ ਕਰਨਾ ਪੈਂਦਾ ਸੀ?
ਨਹੀਂ, ਘਰੋਂ ਨਹੀਂ ਸੀ ਕੋਈ ਜ਼ਿਆਦਾ ਦਿੱਕਤ, ਮਤਲਬ ਕਿ ਫਰੀ ਸੀਗੇ ਅਸੀਂ।
ਫ੍ਰੀ ਸੀ।
ਹਾਂਜੀ, ਨਾ ਹੀ ਕੋਈ ਜ਼ਿਆਦਾ ਦਿੱਕਤ ਹੀ, ਬਸ ਪੰਜਾਬੀ ਪੜ੍ਹਨ ਕਰਕੇ, ਪੰਜਾਬ ਦੇ ਵਿੱਚ ਪੜ੍ਹਨ ਜਾਣ ਕਰਕੇ, ਪੜ੍ਹਾਈ ਦੂਰ ਜਾਣ ਕਰਕੇ ਦਿੱਕਤ ਆਉਂਦੀ ਸੀਗੀ।
ਹੂੰ
ਫਿਰ ਮੈਂ ਛੇਵੀਂ ਤੋਂ ਬਾਅਦ ਸਾਈਕਲ ਸਿੱਖਿਆ।
ਹੂੰ।
ਸਾਈਕਲ 'ਤੇ ਫਿਰ ਮੈਨੂੰ ਥੋੜ੍ਹਾ ਜਿਹਾ ਸਹੀ ਸੌਖਾ ਹੋ ਗਿਆ।
ਸੌਖਾ ਹੋ ਗਿਆ।
ਫਿਰ ਮੇਰੇ ਛੋਟੇ ਭਰਾ ਸੀਗੇ, ਉਹ ਜਾਂਦੇ ਹੁੰਦੇ ਸੀਗੇ ਨਾਲ, ਉਹਨਾਂ ਨੂੰ ਮੈਂ ਲੈ ਕੇ ਜਾਂਦੀ।
ਹੂੰ।
ਜਦੋਂ ਮੈਂ ਛੇਵੀਂ ਕਲਾਸ ਦੇ ਵਿੱਚ ਪੜ੍ਹਦੀ ਸੀਗੀ ਤਾਂ ਹਰਿਆਣੇ ਦੇ ਵਿੱਚ ਪ੍ਰਾਈਵੇਟ ਸਕੂਲ ਹੁੰਦਾ ਸੀ ਸਾਡੇ ਨਾਲ ਹੀ, ਮੇਰੇ ਪਾਪਾ ਵੀ ਗੁਰਦੁਆਰਾ ਸਾਹਿਬ ਗ੍ਰੰਥੀ ਨੇ, ਤੇ ਗੁਰਦੁਆਰੇ ਦੇ ਵਿੱਚ ਪ੍ਰਾਈਵੇਟ ਸਕੂਲ ਲੱਗਦਾ ਸੀਗਾ ਅੱਠਵੀਂ ਤੱਕ ਦਾ।
ਜੀ। ਜੀ। ਹਾਂਜੀ। ਜੀ।
ਉੱਥੇ ਕੋਈ ਉਹਨਾਂ ਕੋਲ ਪੰਜਾਬੀ ਟੀਚਰ ਨਹੀਂ ਸੀ। ਉਹ ਸਾਡੇ ਵੱਲ ਸਾਨੂੰ ਪੰਜਾਬੀ ਪੜ੍ਹਦੇ ਹੋਏ ਵੇਖ ਕੇ ਉਹ ਸਕੂਲ ਦਾ ਜਿਹੜਾ ਪ੍ਰਿੰਸੀਪਲ ਸੀਗਾ ਲਛਮਣ ਦਾਸ, ਮੈਂ ਉਹਨਾਂ ਦਾ ਨਾਮ ਦੱਸਣਾ ਚਾਹੂੰਗੀ,
ਹਾਂਜੀ। ਜੀ ਜੀ, ਠੀਕ ਹੈ।
ਲਛਮਣ ਦਾਸ ਸੀਗਾ ਪ੍ਰਿੰਸੀਪਲ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਵੀ ਸਾਡੇ ਸਕੂਲ 'ਚ ਪੰਜਾਬੀ ਪੜ੍ਹਾਉਣ ਲੱਗੋ।
ਅੱਛਾ।
ਛੇਵੀਂ ਕਲਾਸ ਦੇ ਵਿੱਚ ਹੋਊਗੀ 14 ਕੁ ਸਾਲ ਉਮਰ, 14-15 ਹਨਾ। ਹਾਂਜੀ
ਹਾਂ, ਠੀਕ ਹੈ, ਬਹੁਤ ਤਕੜੀ ਗੱਲ ਹੈ, 14 ਸਾਲ ਚ ਪੜ੍ਹਾਇਆ ਵੀ ਹੈ, ਪੜ੍ਹਿਆ ਵੀ ਹੈ।
ਹਾਂਜੀ। ਤੇ ਉਹਨਾਂ ਸਮਿਆਂ ਦੇ ਵਿੱਚ ਉਦੋਂ ਤਨਖਾਹ ਮੈਨੂੰ ਦਿੰਦੇ 800 ਰੁਪਈਆ ਕੀਤਾ ਉਹਨਾਂ ਨੇ, ਕਹਿੰਦੇ ਵੀ ਤੁਸੀਂ ਫ੍ਰੀ ਨਹੀਂ ਲਾਉਂਦੇ ਤੁਹਾਨੂੰ, ਤੇ ਜਦੋਂ ਭੁਪਿੰਦਰ ਤੈਨੂੰ ਛੁੱਟੀ ਹੋਇਆ ਕਰੂਗੀ ਤੇ ਜਾਂ ਤੂੰ ਸਕੂਲ ਨਾ ਜਾਇਆ ਕਰੇਂਗੀ, ਤੇ ਤੂੰ ਜਾਂ ਛੁੱਟੀਆਂ ਦੇ ਵਿੱਚ ਜਦੋਂ ਜੂਨ ਦੀਆਂ ਛੁੱਟੀਆਂ ਦੇ ਤੂੰ ਕੁਝ ਚਿਰ ਵੀ ਇੱਥੇ ਸਕੂਲ ਪੜ੍ਹਾਇਆ ਕਰਨੀ ਆ, ਪੰਜਾਬੀ ਪੜ੍ਹਾਇਆ ਕਰਨੀ ਆ।
ਬਹੁਤ ਸੀ। ਹੂੰ ਹੂੰ। ਸਕੂਲ ਚ ਪੜ੍ਹਾ ਲਿਆ ਕਰ। ਚਲੋ ਵਧੀਆ,
ਤੇ ਸਰਕਾਰੀ ਛੁੱਟੀਆਂ ਕਾਫੀ ਆ ਜਾਂਦੀਆਂ ਸੀ, ਉਹ ਪ੍ਰਾਈਵੇਟ ਸਕੂਲ ਹੋਣ ਕਰਕੇ ਉਹ ਛੁੱਟੀਆਂ ਘੱਟ ਕਰਦੇ ਸੀ।
ਆਉਂਦੀਆਂ ਹੀ ਆਉਂਦੀਆਂ। ਹੂੰ
ਤੇ ਜਦੋਂ ਹੀ ਮੈਂ ਸਕੂਲ ਆਪ ਨਾ ਜਾਣਾ ਤੇ ਉੱਥੇ ਉਹਨਾਂ ਦੀ ਬੱਚਿਆਂ ਨੂੰ ਕਲਾਸ ਅਟੈਂਡ ਕਰਨੀ, ਅੱਠਵੀਂ ਤੱਕ ਪੜ੍ਹਾਉਣਾ।
ਹੂੰ। ਕਲਾਸ ਅਟੈਂਡ ਕਰਨਾ। ਨਹੀਂ, ਵਧੀਆ ਗੱਲ ਹੈ ਜੀ। ਤੁਸੀਂ ਦੇਖੋ, ਇਹ ਵੀ ਤੁਹਾਡੀ ਮਿਹਨਤ ਹੀ ਹੈ ਵੀ ਤੁਸੀਂ ਆਪਦੀ ਪੜ੍ਹਾਈ ਦੇ ਨਾਲ ਨਾਲ, ਬੱਚੇ ਤਾਂ ਆਪ ਨਹੀਂ ਪੜ੍ਹਦੇ, ਤੁਸੀਂ ਐਕਸਟਰਾ ਭਾਵੇਂ ਪੜ੍ਹਾਇਆ ਪਰ ਤੁਸੀਂ ਉਹਦੇ ਨਾਲ ਜ਼ਿੰਮੇਵਾਰ ਬਣ ਗਏ।
ਹਾਂਜੀ
ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਜ਼ਿੰਮੇਵਾਰੀਆਂ ਹੁਣ ਤੁਸੀਂ ਵਧੀਆ ਨਿਭਾ ਰਹੇ ਹੋ, ਇਸੇ ਕਾਰਨ ਹੀ ਹੈ ਇਹ।
ਹਾਂਜੀ।
ਹਾਂ।
ਤੇ ਪੰਜਾਬੀ ਦਾ ਉੱਥੇ ਮੈਂ ਟੀਚਿੰਗ ਕੀਤੀ ਹੈ। ਫਿਰ ਉਸ ਤੋਂ ਬਾਅਦ ਜਦੋਂ ਗੈਪ ਆ ਗਿਆ 10ਵੀਂ ਤੋਂ ਬਾਅਦ, ਪਲੱਸ 1 ਦਾ ਉਦੋਂ ਸਾਲ ਗੈਪ ਕਰ ਲੈਂਦੇ ਸੀਗੇ ਵੀ ਉਹਦੇ ਵਿੱਚ ਕੋਈ ਕੋਰਸ ਕਰ ਲਈਏ ਜਾਂ ਕੋਈ ਹੋਰ ਪੜ੍ਹਾਈ ਕਰ ਲਈਏ, ਹੈ ਨਾ।
ਹਾਂਜੀ। ਹਾਂਜੀ। ਹੂੰ ਹੂੰ। ਆਮ ਹੀ ਚੱਲਦਾ ਸੀ।
ਹਾਂਜੀ, ਪਲੱਸ 1 ਦੇ ਗੈਪ ਦੇ ਵਿੱਚ ਅਸੀਂ ਪਟਿਆਲਾ ਚਲੇ ਗਈ ਹਾਂ। ਮੈਂ ਤੇ ਮੇਰੀ ਭੂਆ ਜੀ ਦੀ ਲੜਕੀ ਸੀ, ਇੱਕ ਮੇਰੇ ਤਾਇਆ ਜੀ ਦੀ ਲੜਕੀ ਸੀ। ਪਟਿਆਲੇ ਮੇਰੇ ਤਾਇਆ ਜੀ ਦੀ ਵੱਡੀ ਲੜਕੀ ਵਿਆਹੀ ਹੋਈ ਆ। ਉਹਨਾਂ ਦੇ ਜਿਹੜੇ ਹਸਬੈਂਡ ਜੀਜਾ ਜੀ ਕੁਲਵਿੰਦਰ ਸਿੰਘ, ਉਹ ਬਿਜਲੀ ਬੋਰਡ 'ਚ ਲੱਗੇ ਹੋਏ।
ਅੱਛਾ।
ਤੇ ਉਹਨਾਂ ਨੇ ਸਾਨੂੰ ਤਿੰਨਾਂ ਨੂੰ ਇੱਕ ਤਿਆਰ ਕੀਤਾ ਬਈ ਤੁਸੀਂ ਸਟੈਨੋ ਕਰੋ ਤੇ ਤੁਹਾਡੇ ਵਾਸਤੇ ਨੌਕਰੀ ਦੇ ਚਾਂਸ ਖੁੱਲ੍ਹ ਜਾਣਗੇ।
ਹੂੰ ਹੂੰ ਠੀਕ ਹੈ।
ਉਹਨਾਂ ਦੀ ਕੋਸ਼ਿਸ਼ ਦੇ ਨਾਲ ਅਸੀਂ ਪਟਿਆਲੇ ਸਟੈਨੋ ਕਰਨ ਆਈਆਂ।
ਹੂੰ।
ਮੈਂ ਤੇ ਮੇਰੀ ਭੂਆ ਦੀ ਲੜਕੀ ਅਸੀਂ ਦੋਵੇਂ ਕਿਰਾਏ 'ਤੇ ਰਹਿੰਦੀਆਂ ਤੇ ਜਿਹੜੀ ਤਾਇਆ ਜੀ ਦੀ ਲੜਕੀ ਸੀ ਉਹਨਾਂ ਦੇ ਨਾਲ ਹੀ ਰਹਿਣ ਲੱਗ ਗਈ।
ਆਓ ਚਲੋ ਪਰਿਵਾਰ ਸੀ।
ਹਾਂਜੀ।
ਜਦੋਂ ਤੁਸੀਂ ਪਿੰਡੋਂ ਪਟਿਆਲੇ ਆਏ, ਇੱਕ ਤਾਂ ਤੁਹਾਨੂੰ ਉੱਥੋਂ ਨੌਕਰੀ ਛੱਡਣੀ ਪੈਗੀ, ਜਿਹੜੇ ਵੀ ਚਾਰ ਪੈਸੇ ਦਿੰਦੇ ਸੀ 700-800 ਰੁਪਇਆ ਤੁਸੀਂ ਕਹਿੰਦੇ ਮੈਨੂੰ ਤਾਂ ਮਿਲਦਾ ਸੀਗਾ ਪੰਜਾਬੀ ਪੜ੍ਹਾਉਣ ਬਦਲੇ, ਉਹ ਤਾਂ ਤੁਹਾਡਾ ਛੁੱਟ ਗਿਆ ਕਿਉਂਕਿ ਪਟਿਆਲੇ ਇੱਕ ਤੁਸੀਂ ਪਟਿਆਲੇ ਕਿਰਾਏ ਤੇ ਰਹਿਣ ਲੱਗ ਗਏ, ਫਿਰ ਤੁਹਾਨੂੰ ਉੱਥੇ ਕਾਫੀ ਮੁਸ਼ਕਲਾਂ ਨਹੀਂ ਆਈਆਂ ਇਹ?
ਹਾਂਜੀ। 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 ਮੁਸ਼ਕਿਲ ਤਾਂ ਬਹੁਤ ਆਈ। ਮੈਂ ਤੇ ਮੇਰੇ ਭੂਆ ਜੀ ਦੀ ਲੜਕੀ ਅਸੀਂ ਰਾਸ਼ਨ ਵੰਡ ਕੇ ਲਿਆਉਂਦੇ ਸੀ, ਕਿਰਾਇਆ ਵੰਡ ਕੇ ਦਿੰਦੇ ਸੀਗੇ। ਘਰੋਂ ਮੇਰੇ ਡੈਡੀ ਹੋਰੀ ਦੋਨੇ ਘਰ ਵਾਰੀ ਵਾਰੀ ਖਰਚਾ ਦੇ ਕੇ ਜਾਂਦੇ ਸਾਨੂੰ।
ਕਿੰਨਾ ਕੁ ਖਰਚਾ ਜ਼ਿਆਦਾ ਤੁਹਾਡਾ ਔਸਤ, ਜਿਵੇਂ ਕਿਰਾਇਆ ਕਿੰਨਾ ਕੁ ਸੀ ਉਦੋਂ ਪਟਿਆਲੇ?
ਸਾਰਾ ਰਾਸ਼ਨ ਤਾਂ ਸਾਨੂੰ ਦੇ ਜਾਂਦੇ ਸੀ ਆਪਣਾ ਸੁੱਕਾ ਹੀ।
ਹਾਂਜੀ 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 ਹਾਂ,
ਹਾਂਜੀ। ਬਾਕੀ ਕਿਰਾਇਆ ਜਾਂ ਸਾਡੇ ਆਪਣੇ ਖਰਚਣ ਵਾਸਤੇ 3000 ਰੁਪਈਆ ਸਾਡਾ ਲੱਗ ਜਾਂਦਾ ਸੀਗਾ।
ਐਕਸਟਰਾ ਲੱਗਿਆ, ਕਾਫੀ ਖਰਚਾ ਸੀ ਫਿਰ।
ਹਾਂਜੀ।
ਇੱਕ ਆਪਾਂ ਗੱਲ ਕਰੀਏ ਅੱਗੇ ਨੂੰ ਵਧੀਆ ਥੋੜ੍ਹਾ ਜਿਹਾ ਵੀ ਕੀ ਜਿਵੇਂ ਹੁਣ ਤੁਹਾਡਾ ਨਾਂ ਲਿਖਤਾਂ ਕਰਕੇ ਜਾਂ ਕਵਿਤਾ ਕਰਕੇ ਚੱਲ ਰਿਹਾ ਜ਼ਿਆਦਾ, ਤੇ ਕੀ ਤੁਸੀਂ ਕਵਿਤਾ ਇਸ ਸਮੇਂ ਤੋਂ ਪਹਿਲਾਂ ਵੀ ਲਿਖਣ ਲੱਗ ਗਏ ਸੀ?
ਹਾਂਜੀ। ਹਾਂਜੀ, ਬਿਲਕੁਲ। ਜਦੋਂ ਮੈਂ ਪੜ੍ਹਦੀ ਹੁੰਦੀ ਸੀਗੀ, ਸਾਡੇ ਮੈਗਜ਼ੀਨ ਆਉਂਦਾ ਹੁੰਦਾ ਸੀ ਸਿੱਖ ਫੁਲਵਾੜੀ ਗੁਰਦੁਆਰਾ ਸਾਹਿਬ, ਤੇ ਕਵਿਸ਼ਰੀ ਦੀਆਂ ਕਿਤਾਬਾਂ ਹੁੰਦੀਆਂ ਸੀਗੀਆਂ ਮੇਰੇ ਪਾਪਾ ਕੋਲ।
ਹੂੰ। ਹਾਂਜੀ।
ਤੇ ਜਦੋਂ ਬਚਪਨ ਦੇ ਵਿੱਚ ਹੀ ਅਸੀਂ ਗੁਰਦੁਆਰੇ ਦੇ ਵਿੱਚ ਰਹਿਣ ਕਰਕੇ ਸੰਗਤ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਹੋਣਾ ਗੁਰਦੁਆਰਾ ਸਾਹਿਬ, ਤੇ ਉਦੋਂ ਮੈਂ ਕਵਿਤਾ ਗਾ ਕੇ ਸੁਣਾਉਣੀ, ਤੇ ਇਸ ਤਰ੍ਹਾਂ ਵੀ ਰੁਝਾਨ ਬਣਿਆ ਹੋਇਆ ਸੀ ਉਸ ਪਾਸੇ ਵੱਲ।
ਹਾਂ ਹਾਂ। ਹੂੰ। ਕੋਈ ਹੈ ਦੋ ਚਾਰ ਲਾਈਨਾਂ ਯਾਦ ਉਹਨਾਂ ਚੋਂ?
ਨਹੀਂ, ਮੈਨੂੰ ਹੁਣ ਯਾਦ ਤਾਂ ਹੈ ਨਹੀਂ, ਮਤਲਬ ਕਿ ਸ਼ਹੀਦੀ ਦੀਆਂ ਕਵਿਤਾਵਾਂ ਹੁੰਦੀਆਂ ਸੀਗੀਆਂ ਜਾਂ ਸਿੱਖੀ ਬਾਰੇ ਹੁੰਦੀਆਂ ਸੀਗੀਆਂ।
ਹੂੰ। ਠੀਕ ਹੈ, ਠੀਕ ਹੈ। ਹਾਂਜੀ।
ਇਸ ਤਰ੍ਹਾਂ ਦੀਆਂ ਕਵਿਤਾਵਾਂ ਅਸੀਂ ਗੁਰਦੁਆਰਾ ਸਾਹਿਬ ਸੁਣਾਉਣੀਆਂ ਗਾ ਕੇ।
ਉਹ ਉੱਥੇ ਚਲੋ ਆਪਾਂ ਮੈਂ ਸੋਚ ਰਹੇ ਹਾਂ ਵੀ ਤੁਹਾਡਾ ਝੁਕਾਅ ਤਾਂ ਲਿਖਤ ਵੱਲ ਜਾਂ ਪੜ੍ਹਨ ਵੱਲ, ਕਵਿਤਾਵਾਂ ਵੱਲ, ਸਿੱਖ ਧਰਮ 'ਚ ਗੁਰਦੁਆਰਾ ਸਾਹਿਬ 'ਚ ਰਹਿਣ ਕਰਕੇ ਤੁਹਾਡਾ ਝੁਕਾਅ ਹੋ ਗਿਆ।
ਹਾਂਜੀ।
ਤੁਸੀਂ ਇਹ ਲਿਖਣਾ ਵੀ ਸ਼ੁਰੂ ਕਰਤਾ। ਇਸ ਤੋਂ ਬਾਅਦ ਤੁਹਾਡੀ ਮੈਰਿਜ ਹੁੰਦੀ ਹੈ।
ਹਾਂਜੀ।
ਮੈਰਿਜ ਦੌਰਾਨ ਫਿਰ ਕੋਈ ਤੁਹਾਨੂੰ ਇਸ ਚੀਜ਼ ਤੇ ਗਾਉਣ ਤੇ ਜਾਂ ਲਿਖਣ ਤੇ ਕੋਈ ਪ੍ਰੋਬਲਮ ਆਈ?
ਹਾਂਜੀ, ਬਿਲਕੁਲ। ਅਸਲ 'ਚ ਜਦੋਂ ਮੇਰੀ ਮੈਰਿਜ ਹੋਈ, ਮੈਨੂੰ ਲਿਖਣਾ, ਮੈਨੂੰ ਐਦਾਂ ਪਤਾ ਨਹੀਂ ਸੀ ਵੀ ਮੈਂ ਲਿਖਦੀ ਵੀ ਹੁੰਦੀ ਸੀ।
ਠੀਕ ਹੈ।
ਤੇ ਕਾਪੀਆਂ ਵੈਸੇ ਮੈਂ ਆਪਣੇ ਨਾਲ ਲੈ ਆਈ ਸੀਗੀ, ਉਹ ਮੈਂ ਪੜ੍ਹ ਲੈਂਦੀ ਸੀ ਕਦੇ ਕਦੇ, ਤੇ ਜਦੋਂ ਕਿਤੇ ਮੈਨੂੰ ਲਾਈਨਾਂ ਯਾਦ ਆਉਣੀਆਂ ਤਾਂ ਮੈਂ ਲਿਖ ਲੈਂਦੀ। ਤੇ ਕੁਛ ਮੈਨੂੰ ਡਰਾਇੰਗ ਦਾ ਵੀ ਥੋੜ੍ਹਾ ਬਹੁਤ ਸੀਗਾ ਸ਼ੌਂਕ, ਫ੍ਰੀ ਡਰਾਇੰਗ ਕਰ ਲੈਂਦੀ ਮੈਂ। ਤੇ ਜਦੋਂ ਲਾਈਫ ਦੇ ਵਿੱਚ ਬਿਜ਼ੀ ਹੋ ਗਏ, ਕੁਛ ਸਟਰਗਲ ਆਇਆ, ਤੇ ਮੈਂ ਬਿਲਕੁਲ ਭੁੱਲ ਗਈ ਸੀ ਵੀ ਮੈਨੂੰ ਲਿਖਣਾ ਵੀ ਆਉਂਦਾ ਜਾਂ ਮੇਰੇ ਅੰਦਰ ਕੋਈ ਗੁਣ ਵੀ ਹੈਗਾ।
ਹਾਂਜੀ ਹਾਂਜੀ, ਠੀਕ ਹੈ।
ਬਿਲਕੁਲ ਖਤਮ ਹੋ ਗਿਆ ਸੀਗਾ।
ਹੂੰ
ਤੇ ਇਸ ਤਰ੍ਹਾਂ ਲਾਈਫ ਕਾਫੀ ਸਾਲ, 8-10 ਸਾਲ ਚੱਲਦੀ ਰਹੀ।
ਹੂੰ
ਤੇ ਫਿਰ ਕੁਝ ਸਾਲਾਂ ਬਾਅਦ ਫਿਰ ਮੇਰਾ ਲਿਖਣ ਨੂੰ ਮਨ ਕੀਤਾ।
ਫਿਰ ਅਚਾਨਕ ਕਿ ਕੋਈ ਵਿਸ਼ੇਸ਼ ਘਟਨਾ ਵਾਪਰੀ ਉਦੋਂ?
ਹਾਂਜੀ, ਬਸ ਅਚਾਨਕ ਇਸ ਤਰ੍ਹਾਂ ਕਿ ਜੋ ਘਟਨਾਵਾਂ ਹੁੰਦੀਆਂ ਸੀ ਮੈਂ ਉਹਨਾਂ ਨੂੰ ਲਿਖਣ ਲੱਗ ਗਈ।
ਉਹੀ ਲਿਖ ਦਿੰਦੇ ਸੀ? ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਉਹ ਵੀ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਮੈਂ ਉਹ ਲਿਖਣ ਲੱਗ ਗਈ, ਲਿਖਦੀ ਰਹਿੰਦੀ।
ਹੂੰ, ਠੀਕ ਹੈ।
ਤੇ ਕਾਫੀ ਕਾਪੀਆਂ ਹੋ ਗਈਆਂ, 2-3 ਕਾਪੀਆਂ ਮੈਂ ਬਣ ਗਈਆਂ ਮੇਰੀਆਂ, ਤੇ ਕੁਛ ਛੋਟੇ ਛੋਟੇ ਆਰਟੀਕਲ ਲਿਖਦੀ ਸੀਗੀ।
ਹੂੰ ਹੂੰ ਹੂੰ
ਤੇ ਜਦੋਂ ਮੈਨੂੰ ਲੱਗਿਆ ਕਿ ਇਸ ਮੇਰੇ ਲਿਖੇ ਦਾ ਮੈਨੂੰ ਕੋਈ ਫਾਇਦਾ ਨਹੀਂ, ਕਿਉਂਕਿ ਮੈਨੂੰ ਅੱਗੇ ਕੋਈ ਰਸਤਾ ਨਹੀਂ ਸੀ ਹੈਗਾ, ਤੇ ਮੈਂ ਉਹ ਕਾਪੀਆਂ ਗੁੱਸੇ ਦੇ ਵਿੱਚ ਆ ਕੇ ਜਲਾਤੀਆਂ।
ਹੂੰ ਹਾਂਜੀ ਹਾਂਜੀ। ਜਲਾ ਤੀਆਂ?
ਹਾਂਜੀ, ਜਲਾਤੀਆਂ।
ਅੱਛਾ, ਜਲਾ ਹੀ ਦਿੱਤੀਆਂ।
ਹਾਂ ਬਿਲਕੁਲ, ਕਿਉਂਕਿ ਮੈਨੂੰ ਮਿਲ ਨਹੀਂ ਸੀ ਰਿਹਾ, ਨਾ ਰਸਤਾ ਮਿਲਦਾ ਸੀ ਤੇ ਨਾ ਹੀ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਵੀ ਮੇਰੀ ਪੜ੍ਹਾਈ ਕੀਤੀ ਐਵੇਂ ਜਾ ਰਹੀ ਹੈ।
ਹਾਂਜੀ ਹਾਂਜੀ। ਐਵੇਂ ਜਾ ਰਹੀ ਹੈ। ਨਹੀਂ, ਫਿਰ ਤੁਸੀਂ ਜਿਵੇਂ ਹੁਣ ਤਾਂ ਤੁਹਾਡਾ ਕਾਫੀ ਨਾਂ ਹੈ, ਗਰੁੱਪਾਂ ਦੇ ਵਿੱਚ ਵੀ ਮੈਂ ਪੜ੍ਹਦਾ ਹਾਂ, ਤੁਹਾਡੀਆਂ ਕਵਿਤਾਵਾਂ ਵੀ ਆਉਂਦੀਆਂ, ਤੁਸੀਂ ਖੁਦ ਵੀ ਗਰੁੱਪ ਚਲਾਈ ਬੈਠੇ ਹੋ ਇੱਕ ਸਾਹਿਤਕ।
ਹਾਂਜੀ ਹਾਂਜੀ।
ਤੇ ਫਿਰ ਇਹ ਨਵਾਂ ਦੌਰ ਕਿਵੇਂ ਸ਼ੁਰੂ ਹੋਇਆ?
ਇਹਦੇ ਵਿੱਚ ਜਦੋਂ ਮੈਂ ਕਵਿਤਾਵਾਂ ਲਿਖੀਆਂ ਤੇ ਬੱਚੇ ਦੇ ਸਕੂਲ ਦੇ ਵਿੱਚ ਮੈਗਜ਼ੀਨ ਛਪਣਾ ਸੀਗਾ।
ਹਾਂਜੀ।
ਮੇਰੀ ਸਭ ਤੋਂ ਪਹਿਲੀ ਕਵਿਤਾ ਛਪੀ ਸੁਰਗਾਪੁਰੀ ਸਰਕਾਰੀ ਮਿਡਲ ਸਕੂਲ ਦੀ ਮੈਗਜ਼ੀਨ ਸੀ ਛਪਣੀ।
ਜੀ।
ਉਹਦੇ ਵਿੱਚ ਮੇਰੇ ਬੇਟੇ ਨੇ ਮੈਨੂੰ ਕਿਹਾ, ਮੰਮਾ ਤੁਸੀਂ ਲਿਖਦੇ ਹੋ ਤੇ ਕੁਝ ਦਿਓ, ਛਪਾਉਣਾ ਹੈ ਆਪਾਂ।
ਹਾਂਜੀ। ਅੱਛਾ, ਉਹਨਾਂ ਨੇ ਸਕੂਲਾਂ ਦੇ ਬੱਚਿਆਂ ਨੂੰ ਕਿਹਾ ਹੋਣਾ ਵੀ ਲੈ ਕੇ ਆਓ।
ਹਾਂਜੀ।
ਹਾਂਜੀ ਹਾਂਜੀ।
ਤੇ ਫਿਰ ਮੈਂ 3 ਕਵਿਤਾਵਾਂ ਦਿੱਤੀਆਂ ਛਾਪਣ ਵਾਸਤੇ, ਤੇ ਉਹਨਾਂ ਤਿੰਨਾਂ ਦੇ ਵਿੱਚੋਂ 2 ਛਪੀਆਂ।
ਹੂੰ ਜੀ।
ਉਦੋਂ ਤੋਂ ਫਿਰ ਮੈਨੂੰ ਹੌਸਲਾ ਹੋਇਆ ਵੀ ਮੈਨੂੰ ਅੱਗੇ ਹੋਰ ਲਿਖਣਾ ਚਾਹੀਦਾ।
ਕਿਹੜੀ ਕਵਿਤਾ ਸੀ ਕੋਈ ਮਾੜਾ ਜਿਹਾ ਇੱਕ ਦੇ ਦਰਸ਼ਨ ਕਰਾਓ।
ਇੱਕ ਮੈਨੂੰ ਯਾਦ ਹੈ, ਜਾਂਦੇ ਵੇ ਤੂੰ ਸੁਣ ਮੁਸਾਫਿਰ ਮੇਰੀ ਗੱਲ ਇੱਕ ਸੁਣਦਾ ਜਾ, ਕਿਹੜੇ ਪਾਸੇ ਜਾਣਾ ਏ ਤੂੰ, ਕਿਹੜਾ ਤੇਰਾ ਰਾਹ, ਮੈਨੂੰ ਵੀ ਲੈ ਚੱਲ ਖਾਂ ਜੇ ਤੂੰ ਵੀ ਉੱਧਰ ਜਾਣਾ, ਚੱਲਾਂ ਮੈਂ ਵੀ ਨਾਲ ਤੇਰੇ ਵੇ ਜੇ ਤੂੰ ਸਾਥ ਲਿਜਾਣਾ।
ਵਾਹ।
ਦੁੱਖ ਸੁੱਖ ਦੋਵੇਂ ਕਰੀਂਦੇ ਆਪਾਂ, ਤੂੰ ਦੱਸੇ ਮੈਂ ਦੱਸਾਂ, ਕਰਦੇ ਚੰਗੀ ਮਾੜੀ ਦੋਵੇਂ ਆਪਣੀ ਮੰਜ਼ਿਲ ਤੇ ਤੁਰਸਾਂ।
ਵਾਹ ਜੀ।
ਡੰਡੀਓ ਡੰਡੀ ਤੁਰਦੇ ਜਾਣਾ, ਵਕਤ ਦੋਹਾਂ ਦਾ ਕੱਟ ਜਾਣਾ ਏ।
ਵਾਹ ਜੀ ਵਾਹ।
ਡੰਡੀਓ ਡੰਡੀ ਤੁਰਦੇ ਜਾਣਾ, ਵਕਤ ਦੋਹਾਂ ਦਾ ਕੱਟ ਜਾਣਾ ਏ। ਇੱਕ ਵਾਰ ਫਿਰ ਮਿਲੇ ਆਪਾਂ ਦੋਵੇਂ, ਤਾਂ ਸਾਥੀ ਆਪਾਂ ਬਣ ਜਾਣਾ ਏ।
ਵਾਹ ਵਾਹ ਜੀ ਵਾਹ, ਬਹੁਤ ਸੋਹਣਾ। ਹਾਂਜੀ ਮੈਡਮ, ਦੇਖੋ ਤੁਸੀਂ ਸ਼ੁਰੂਆਤ ਕੀਤੀ ਕਾਫੀ ਮੁਸ਼ਕਲਾਂ ਦੇ ਵਿੱਚੋਂ, ਅਖੀਰ ਜਿਵੇਂ ਕਹਿੰਦੇ ਹੁੰਦੇ ਆ ਬੱਚਾ ਹੀ ਕੰਮ ਆਇਆ, ਜੇ ਬੱਚੇ ਸੀ ਤਾਂ ਉਹਨਾਂ ਦੇ ਸਕੂਲ ਨੇ ਤੁਹਾਨੂੰ ਸੱਦਿਆ, ਤੇ ਮੈਂ ਤਾਂ ਸਕੂਲ ਨੂੰ ਵੀ ਦੁਆ ਹੀ ਦਿੰਦਾ, ਧੰਨਵਾਦ ਕਰਦੇ ਹਾਂ ਆਪਾਂ ਵੀ ਸਾਡੇ ਇੱਕ ਸਾਹਿਤਕ ਭੈਣ ਨੂੰ ਮਤਲਬ ਉਹਨਾਂ ਨੇ ਛਪਣ ਦਾ ਮੌਕਾ ਪਹਿਲੀ ਵਾਰ ਕਿਸੇ ਸਕੂਲ ਨੇ ਦਿੱਤਾ।
ਧੰਨਵਾਦ ਕਰਦੇ ਹਾਂ। ਹਾਂਜੀ ਹਾਂਜੀ, ਬਿਲਕੁਲ।
ਬਹੁਤ ਵਧੀਆ ਚੀਜ਼ ਹੈ, ਯਾਦ ਰੱਖਣ ਵਾਲੀ ਗੱਲ ਹੈ ਤੁਹਾਡੀ।
ਜਦੋਂ ਮੇਰੀ ਇਹ ਕਵਿਤਾ ਮੈਗਜ਼ੀਨ ਦੇ ਵਿੱਚ ਛਪੀ ਤਾਂ ਮੈਨੂੰ ਹੌਸਲਾ ਮਿਲਿਆ ਤੇ ਉਤਸ਼ਾਹ ਵਧਿਆ ਮੇਰਾ, ਤੇ ਮੈਂ ਸੋਚਿਆ ਕਿ ਮੈਂ ਹੋਰ ਅੱਗੇ ਲਿਖਣਾ ਤੇ ਹੋਰ ਅੱਗੇ ਜਾਣਾ ਲੇਖਕਨ ਦੇ ਵਿੱਚ, ਤਾਂ ਮੈਂ ਰਾਹ ਲੱਭਣਾ ਸ਼ੁਰੂ ਕਰ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਫੇਸਬੁੱਕ ਦੇ ਉੱਤੇ ਮੈਂ ਸਰਚ ਕੀਤਾ ਕਿ ਮੈਂ ਲੇਖਕਾਂ ਦੇ ਨਾਲ ਜੁੜਾਂ, ਤਾਂ ਫਿਰ ਮੈਨੂੰ ਕਲਮਾਂ ਦੇ ਰੰਗ ਸਾਹਿਤ ਸਭਾ ਦਾ ਪੇਜ ਮਿਲਿਆ ਤੇ ਉਹਨਾਂ ਦੇ ਨਾਲ ਫਿਰ ਮੈਂ ਐਡ ਹੋਈ। ਉਹਨਾਂ ਮੈਂਬਰਾਂ ਦੇ ਨਾਲ ਮੈਂ ਗੱਲਬਾਤ ਕੀਤੀ ਤੇ ਉਸ ਕਲਮਾਂ ਦੇ ਰੰਗ ਸਾਹਿਤ ਸਭਾ ਦੇ ਵਿੱਚ ਮੈਂ ਮੈਂਬਰ ਦੇ ਵਜੋਂ ਉਹਨਾਂ ਨੇ ਮੈਨੂੰ
ਜੀ ਜੀ ਸਰਕਾਰ।
ਜੁਆਇਨ ਕੀਤਾ।
ਹਾਂਜੀ ਹਾਂਜੀ
ਇੱਧਰੋਂ ਫਿਰ ਜਦ ਮੈਨੂੰ ਇਹ ਵੀ ਸੀਗਾ ਕਿ ਮੈਂ ਬਾਹਰ ਆਪਣੀ ਕਵਿਤਾ ਨੂੰ, ਆਪਣੀ ਲੇਖਣੀ ਨੂੰ ਪਰਫੋਰਮ ਕਰਾਂ, ਤੇ ਇੱਥੋਂ ਵੀ ਮੈਨੂੰ ਹੋਰ ਰਸਤਾ ਚਾਹੀਦਾ ਸੀਗਾ।
ਹਾਂਜੀ
ਪਰ ਔਨਲਾਈਨ ਤਾਂ ਮੈਂ ਐਡ ਹੋ ਚੁੱਕੀ ਸੀਗੀ, ਪਰ ਮੈਨੂੰ ਬਾਹਰ ਨਿਕਲਣ ਦਾ ਮੌਕਾ ਵੀ ਚਾਹੀਦਾ ਸੀਗਾ।
ਹਾਂਜੀ ਹਾਂਜੀ ਜੀ
ਤੇ ਮੈਂ ਇੱਕ ਦਿਨ ਸਾਡੇ ਗੁਆਂਢ ਰਹਿੰਦੇ ਨੇ, ਉਹਨਾਂ ਦੇ ਘਰ ਗਈ। ਮੈਂ ਸਟੇਟਸ ਆਪਣੇ ਲਿਖ ਕੇ ਪਾਉਂਦੀ ਹੁੰਦੀ ਸੀ, ਛੋਟੇ ਛੋਟੇ ਪੋਸਟਰ ਬਣਾ ਕੇ WhatsApp ਦੇ ਉੱਤੇ ਸਟੇਟਸ ਲਾ ਦਿੰਦੀ, ਜਿਨ੍ਹਾਂ ਦਾ ਮੈਨੂੰ ਬਹੁਤ ਫਾਇਦਾ ਹੋਇਆ।
ਜੀ ਜੀ ਜੀ। ਹੂੰ।
ਜਿਹੜੇ ਮੇਰੇ ਨਾਲ WhatsApp 'ਤੇ ਐਡ ਸੀਗੇ, ਆਂਢ ਗੁਆਂਢ ਜਾਂ ਜਿਹੜੇ ਮੇਰੇ ਨੰਬਰ ਐਡ ਸੀਗੇ, ਉਹ ਮੇਰਾ ਸਟੇਟਸ ਦੇਖਦੇ, ਉਹਨਾਂ ਨੂੰ ਪਤਾ ਸੀ ਕਿ ਮੈਨੂੰ ਨਹੀਂ ਸੀ ਪਤਾ ਕਿ ਲੋਕ ਮੈਨੂੰ ਪੜ੍ਹਦੇ ਨੇ, ਪਰ ਉਹਨਾਂ ਨੂੰ ਪਤਾ ਸੀ ਕਿ ਭੁਪਿੰਦਰ ਲਿਖ ਰਹੀ ਹੈ।
ਅੱਛਾ, ਪਤਾ ਸੀ। ਠੀਕ ਹੈ
ਜਦੋਂ ਮੈਂ ਆਪਣੇ ਗੁਆਂਢ ਉਹਨਾਂ ਦੇ ਘਰ ਗਈ ਤਾਂ ਉਹਨਾਂ ਦੀ ਨੂੰਹ ਨੇ ਮੈਨੂੰ ਕਿਹਾ ਵੀ ਤੁਸੀਂ ਬਹੁਤ ਸੋਹਣਾ ਲਿਖਦੇ ਹੋ ਤੇ ਮੇਰੇ ਹਸਬੈਂਡ ਦਾ ਦੋਸਤ ਹੈ, ਉਹ ਇਸ ਤਰ੍ਹਾਂ ਰਾਈਟਿੰਗ ਕਰਦਾ, ਲਿਖਦਾ, ਤੇ ਤੁਸੀਂ ਉਹਨਾਂ ਦੇ ਨਾਲ ਜੁੜੋ।
ਜੀ। ਜੀ।
ਫਿਰ ਉਹਨੇ ਆਪਣੇ ਹਸਬੈਂਡ ਦੇ ਨਾਲ ਗੱਲ ਕਰਕੇ ਮੇਰੀ ਉਹਨਾਂ ਦੇ ਨਾਲ ਗੱਲ ਕਰਵਾਈ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਮੇਰਾ ਦੋਸਤ ਗੁਰਪਿਆਰ ਹਰੀਨੋ ਹੈ,
ਹੂੰ।
ਉਹ ਤੁਹਾਨੂੰ ਇਸ ਬਾਰੇ ਚਾਨਣਾ ਪਾ ਸਕਦੇ ਆ, ਉਹ ਤੁਹਾਨੂੰ ਰਾਹ ਦਿਖਾਉਣਗੇ।
ਹਾਂਜੀ ਹਾਂਜੀ ਜੀ।
ਗੁਰਪਿਆਰ ਹੋਰਾਂ ਨੇ ਮੈਨੂੰ ਬਹੁਤ ਉਤਸ਼ਾਹਿਤ ਕੀਤਾ, ਪਰ ਕੁਝ ਕੁ ਲੇਖਕ ਸੀਗੇ ਜਿਨ੍ਹਾਂ ਨੇ ਮੈਨੂੰ ਡੀਮੋਟੀਵੇਟ ਕੀਤਾ, ਮੇਰੀ ਲਿਖਤ ਨੂੰ ਬਿਲਕੁਲ ਨਕਾਰ ਦਿੱਤਾ ਕਿ ਤੇਰੀ ਲੇਖਣੀ ਦੇ ਵਿੱਚ ਬਿਲਕੁਲ ਜਾਨ ਨਹੀਂ ਹੈਗੀ ਤੇ ਤੂੰ ਅੱਗੇ ਨਹੀਂ ਜਾ ਸਕਦੀ। ਉਹਨਾਂ ਨੇ ਬਿਲਕੁਲ, ਮੈਂ ਇੱਥੇ ਮੇਰਾ ਉਤਸ਼ਾਹ ਥੋੜ੍ਹਾ ਜਿਹਾ ਡਿੱਗਿਆ।
ਡਿੱਗਿਆ। ਡਿੱਗਿਆ, ਡਿੱਗਿਆ।
ਗੁਰਪਿਆਰ ਹੋਰਾਂ ਨੇ ਮੈਨੂੰ ਮੋਗਾ ਸਾਹਿਤ ਸਭਾ ਦੇ ਕਵੀ ਦਰਬਾਰ ਸੀ, ਉੱਥੋਂ ਦੇ ਬਾਰੇ ਉਹਨਾਂ ਨੇ ਮੈਨੂੰ ਪੋਸਟਰ ਭੇਜਿਆ ਕਿ ਤੁਸੀਂ ਇੱਥੇ ਜਾਓ, ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ, ਕੁਝ ਸੁਣਾਉਂਗੇ।
ਹਾਂਜੀ।
ਤਾਂ ਉਹ ਮੇਰਾ ਪਹਿਲਾ ਕਵੀ ਦਰਬਾਰ ਸੀਗਾ ਜਿੱਥੇ ਮੈਂ ਸਟੇਜ ਦੇ ਉੱਤੇ ਪਹਿਲੀ ਕਵਿਤਾ ਬੋਲੀ।
ਤੁਹਾਡੀ ਜਾਣੀ ਸਟੇਜ ਦੇ ਉੱਤੇ ਬੋਲਣ ਦੀ ਪਹਿਲੀ?
ਹਾਂਜੀ, ਬਿਲਕੁਲ।
ਉਹ ਜਿਹੜੀ ਕਵਿਤਾ ਪਹਿਲਾਂ ਆਪਾਂ ਗੱਲ ਕੀਤੀ ਸੀ, ਉਹ ਤੁਹਾਡੀ ਲਿਖਤ ਛਪਣ ਦੀ ਪਹਿਲੀ।
ਹਾਂਜੀ।
ਤੇ ਫਿਰ ਤੁਸੀਂ ਉੱਥੇ ਕਿਹੜੀ ਕਵਿਤਾ ਸੁਣਾਈ, ਯਾਦ ਹੈ ਕੁਛ?
ਹਾਂਜੀ।
ਕੋਈ ਸੁਣਾਓ ਚਾਰ ਸ਼ਬਦ।
ਪੰਜਾਬੀ ਮਾਂ ਬੋਲੀ ਦੀ ਬਾਰੇ ਕਵਿਤਾ ਸੀਗੀ, ਪੰਜਾਬੀ ਮਾਂ ਬੋਲੀ ਦੀ ਆਵਾਜ਼। ਸਰਜ਼ਮੀਂ ਮੇਰੀ ਪੰਜਾਬ ਹੈ, ਗੁਰਮੁਖੀ ਆਵਾਜ਼ ਹੈ, ਤੁਸਾਂ ਮੈਨੂੰ ਭੁੱਲਣਾ ਨਹੀਂ, ਇਹ ਮੇਰੀ ਆਵਾਜ਼ ਹੈ।
ਵਾਹ।
ਜਵਾਬ ਦੇ ਵਿੱਚ ਸਵਾਲ ਕਈ, ਪੁੱਤਰ ਮੇਰੇ ਜਵਾਨ ਬਈ, ਜਿਨ੍ਹਾਂ ਮੈਨੂੰ ਸਾਂਭਣਾ, ਮੇਰੀ ਕਰਨੀ ਉੱਚੀ ਪਰਵਾਜ਼ ਹੈ।
ਵਾਹ ਜੀ ਵਾਹ।
ਇਸ ਕਵਿਤਾ ਨੇ ਮੈਨੂੰ ਅੱਗੇ ਤੋਰਿਆ। ਇੱਥੋਂ ਮੇਰਾ ਸਾਹਿਤਕ ਸਫ਼ਰ ਹਾਂਜੀ, ਬਿਲਕੁਲ, ਕਵੀ ਦਰਬਾਰਾਂ ਦੇ ਵਿੱਚ ਮੇਰਾ।
ਸਾਹਿਤਕ ਸਫ਼ਰ ਅਸਲ ਇੱਥੋਂ ਸ਼ੁਰੂ ਹੋਇਆ। ਹੁਣ ਆਪਾਂ ਗੱਲ ਕਰੀਏ ਵੀ ਦੇਖੋ, ਤੁਸੀਂ ਬੜਾ ਹੀ ਸੰਘਰਸ਼ ਕਰਕੇ, ਬਾਰ-ਬਾਰ ਤੁਹਾਨੂੰ ਟੋਕਿਆ ਗਿਆ, ਰੋਕਿਆ ਗਿਆ ਲਿਖਣ ਤੋਂ।
ਹਾਂਜੀ।
ਪਰ ਤੁਸੀਂ ਭਾਵੇਂ ਸ਼ਬਦ ਤਾਂ ਇਹ ਹਿੰਦੀ ਵਾਲਾ ਹੁੰਦਾ ਹੈ, ਪਰ ਤੁਹਾਡੇ ਵਾਸਤੇ ਹਿੰਦੀ ਸ਼ਬਦ ਮੈਨੂੰ ਲੱਗਦਾ ਚੰਗਾ ਰਿਹਾ ਵੀ ਤੁਸੀਂ ਇਹ ਛੱਡਿਆ ਨਹੀਂ ਵੀ ਮੈਂ ਲਿਖ ਕੇ ਦਿਖਾਉਣਾ ਹੀ ਹੈ।
ਹਾਂਜੀ, ਬਿਲਕੁਲ।
ਚਲੋ, ਵਾਹਿਗੁਰੂ ਦੀ ਕਿਰਪਾ ਹੋਈ, ਤੁਸੀਂ ਇੱਕ ਕਾਫੀ ਤਕੜੀ ਸਾਹਿਤ ਸਭਾ, ਮੋਗਾ ਕੋਈ ਆਮ ਸਾਹਿਤ ਸਭਾ ਨਹੀਂ, ਜਿੱਥੇ ਤੁਹਾਨੂੰ ਸਟੇਜ ਤੇ ਬੋਲਣ ਦਾ ਮੌਕਾ ਮਿਲਿਆ ਤੇ ਤੁਸੀਂ ਬੋਲਿਆ।
ਬਿਲਕੁਲ।
ਬਾਕੀ ਲਿਖਤ ਬੜੀ ਮੌਕੇ ਦੀ ਸੀ, ਪੰਜਾਬੀ ਬੋਲੀ ਦੇ ਉੱਤੇ ਲਿਖਣਾ ਹਰ ਬੰਦਾ ਚਾਹੁੰਦਾ ਸੀ, ਸੁਣਨਾ ਵੀ ਚਾਹੁੰਦਾ ਸੀ।
ਹਾਂਜੀ। ਉਸ ਤੋਂ ਬਾਅਦ ਜਦੋਂ ਮੇਰੀ ਇਹ ਕਵਿਤਾ ਪਸੰਦ ਕੀਤੀ ਗਈ ਤਾਂ ਮੇਰਾ ਲਿਖਣ ਦਾ ਹੋਰ ਮਨ ਹੋਇਆ। ਮੈਂ ਹੋਰ ਕਿਤਾਬਾਂ ਪੜ੍ਹਨ ਦੀ ਜਾਂ ਜੋ ਵੀ ਮੇਰੇ ਸਾਹਮਣੇ ਫੇਸਬੁੱਕ ਤੇ ਲੇਖਕ ਆਉਂਦੇ, ਮੈਂ ਉਹਨਾਂ ਨੂੰ ਪੜ੍ਹਦੀ।
ਜੀ।
ਜਿਵੇਂ ਜਿਵੇਂ ਮੈਂ ਪੜ੍ਹਦੀ ਗਈ, ਮੈਂ ਕੁਝ ਫਿਰ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਜੋ ਵੀ ਮੇਰੀ ਜ਼ਿੰਦਗੀ ਦਾ ਬੀਤਿਆ ਸੀਗਾ ਸਫ਼ਰ, ਉਹਨਾਂ ਨੂੰ ਮੈਂ ਕਵਿਤਾਵਾਂ ਦੇ ਰੂਪ ਵਿੱਚ ਉਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ। ਠੀਕ ਹੈ।
ਹਾਂਜੀ।
ਸਬਜੈਕਟ ਮੈਟਰ ਵੀ ਤੁਹਾਡਾ ਵਧੀਆ ਹੋ ਗਿਆ।
ਹਾਂਜੀ।
ਕਿਉਂਕਿ ਕਿਤੋਂ ਲੈਣ ਨਹੀਂ ਸੀ ਜਾਣਾ।
ਹਾਂਜੀ।
ਆਪਦੇ ਜੀਵਨ ਤੇ ਜਾਂ ਆਪਦੇ ਸਮਾਜ ਦੇ ਵਿੱਚ ਚੱਲਦੀਆਂ ਗੱਲਾਂ ਨੂੰ ਤੁਸੀਂ ਕਵਿਤਾ ਦਾ ਰੂਪ ਦਿੱਤਾ।
ਬਿਲਕੁਲ। ਹਾਂਜੀ, ਆਪਣੇ ਜੀਵਨ ਨੂੰ ਕਵਿਤਾਵਾਂ ਦੇ ਵਿੱਚ ਉਕਰਨਾ ਸ਼ੁਰੂ ਕੀਤਾ। ਸਮਾਜ ਦੇ ਵਿੱਚ ਜੋ ਹੋ ਰਿਹਾ ਸੀ, ਜੋ ਮੈਨੂੰ ਸੰਵੇਦਨਸ਼ੀਲਤਾ ਹੋਣ ਦੇ ਕਰਕੇ ਮੈਨੂੰ ਜੋ ਵੀ ਭਾਵੁਕ ਕਰਦਾ ਸੀ, ਮੈਂ ਲਿਖਦੀ ਸੀਗੀ। ਉਸ ਤੋਂ ਬਾਅਦ ਫਿਰ ਮੈਂ ਗਜ਼ਲ ਲਿਖਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਵਿਤਾ ਦੇ ਵਿੱਚੋਂ ਮੈਂ ਸ਼ਾਇਰੀ ਦੇ ਵੱਲ ਆ ਗਈ, ਕਿਉਂਕਿ ਮਨਜੀਤ ਪੁਰੀ ਹੋਰਾਂ ਦੀ ਕਿਤਾਬ ਮੈਨੂੰ ਮਿਲੀ ਔਰ ਉਸ ਤੋਂ ਬਾਅਦ ਇੱਕ ਦੋ ਹੋਰ ਸ਼ਾਇਰ ਸੀਗੇ, ਉਹਨਾਂ ਦੀਆਂ ਕਿਤਾਬਾਂ ਗਜ਼ਲਾਂ ਦੀਆਂ ਮੈਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ।
ਠੀਕ ਹੈ।
ਕਿਉਂਕਿ ਮੈਨੂੰ ਇਹ ਲੱਗਦਾ ਸੀ ਕਿ ਕਵਿਤਾ ਤੋਂ ਅੱਗੇ ਸ਼ਾਇਰੀ ਤੇ ਸ਼ਾਇਰੀ ਤੋਂ ਅੱਗੇ ਗਜ਼ਲ।
ਗਜ਼ਲ ਭਾਰੀ ਹੈ। ਹਾਂ, ਭਾਰੀ ਹੈ ਜੀ।
ਗਜ਼ਲ, ਹਾਂਜੀ। ਜਦੋਂ ਮੈਂ ਗਰੁੱਪਾਂ ਦੇ ਵਿੱਚ ਫਿਰ ਮੈਂ ਹੌਲੀ ਹੌਲੀ ਕਲਮਾਂ ਦੇ ਰੰਗ ਸਾਹਿਤ ਸਭਾ ਦੇ ਵਿੱਚ ਮੈਂਬਰ ਬਣਨ ਕਰਕੇ ਗਰੁੱਪਾਂ ਦੇ ਵਿੱਚ ਮੈਂ ਆਪਣੀਆਂ ਲਿਖਤਾਂ ਸ਼ੇਅਰ ਕਰਨ ਲੱਗ ਗਈ।
ਹਾਂਜੀ।
ਤੇ ਕਾਫੀ ਗਰੁੱਪਾਂ ਦੇ ਵਿੱਚ ਮੈਨੂੰ ਐਡ ਕਰ ਲਿਆ ਗਿਆ।
ਹੂੰ।
ਤੇ ਜਦੋਂ ਫਿਰ ਛੋਟੇ ਛੋਟੇ ਸ਼ੇਅਰ ਮੈਂ ਦੋ ਦੋ ਚਾਰ ਚਾਰ ਲਾਈਨਾਂ ਦੇ ਲਿਖ ਕੇ ਮੈਂ ਸ਼ੇਅਰ ਕਰਨ ਲੱਗ ਗਈ, ਕਵਿਤਾਵਾਂ ਸ਼ੇਅਰ ਕਰਨ ਲੱਗ ਗਈ। ਤਾਂ ਗਰੁੱਪਾਂ ਦੇ ਵਿੱਚ ਜਦੋਂ ਆਪਾਂ ਆਪਣੀ ਪੋਸਟ ਪਾਉਂਦੇ ਆ, ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਇੰਨੇ 100, 150, 200 ਲੋਕਾਂ ਦੇ ਵਿੱਚੋਂ ਆਪਾਂ ਨੂੰ ਕੌਣ ਕੌਣ ਪੜ੍ਹ ਰਿਹਾ।
ਹਾਂਜੀ।
ਤੇ ਉਹਨਾਂ ਦੇ ਵਿੱਚੋਂ ਹੀ ਸ਼ਾਇਰ ਸੀਗੇ, ਬਠਿੰਡੇ ਦੇ ਸ਼ਾਇਰ ਨੇ ਸਰਦਾਰ ਅਮਰਜੀਤ ਸਿੰਘ ਜੀਤ ਹੋਰੀ।
ਜੀ, ਅਮਰਜੀਤ ਸਿੰਘ।
ਹਾਂਜੀ, ਉਹਨਾਂ ਨੇ ਕਿਤੇ ਮੇਰੇ ਸ਼ੇਅਰ ਪੜ੍ਹੇ। ਕੁਝ ਮੇਰੇ ਸ਼ੇਅਰ ਸੀਗੇ ਭਾਵੁਕ ਹੁੰਦੇ, ਕੁਝ ਮੋਟੀਵੇਸ਼ਨ ਵਾਲੇ ਹੁੰਦੇ, ਜਿਨ੍ਹਾਂ ਨਾਲ ਮੈਨੂੰ ਆਪਣੇ ਆਪ ਨੂੰ ਵੀ ਮੈਂ ਮੋਟੀਵੇਟ ਕਰਦੀ ਤੇ ਮੈਨੂੰ ਮੋਟੀਵੇਸ਼ਨ ਮਿਲਦੀ ਤੇ ਹੋਰ ਮੈਨੂੰ ਉਤਸ਼ਾਹ ਮਿਲਦਾ ਆਪਣੇ ਹੀ ਸ਼ੇਅਰਾਂ ਤੋਂ, ਕਲਮ ਤੋਂ, ਤੇ ਉਹ ਮੈਂ ਸ਼ੇਅਰ ਕਰਦੀ।
ਹੂੰ। ਹਾਂਜੀ ਹਾਂਜੀ। ਹਾਂ, ਮਿਲਦੇ।
ਫਿਰ ਅਮਰਜੀਤ ਸਰ ਹੋਰਾਂ ਨੇ ਮੈਨੂੰ ਕੰਟੈਕਟ ਕੀਤਾ ਮੇਰੇ ਨਾਲ ਕਿ ਤੇਰੀ ਸ਼ਾਇਰੀ ਵਧੀਆ ਹੈ, ਸ਼ੇਅਰ ਵਧੀਆ ਲਿਖਦੀ ਆ, ਤੂੰ ਗਜ਼ਲ ਕਰ ਲਿਖ।
ਠੀਕ
ਹਾਂਜੀ, ਉਹਨਾਂ ਨੇ ਫਿਰ ਮੈਨੂੰ ਗਜ਼ਲ ਸ਼ੁਰੂ ਕਰਵਾਈ।
ਠੀਕ ਹੈ, ਗਜ਼ਲ ਤਾਂ ਬਹੁਤ ਤਕੜੀ ਗੱਲ ਹੈ ਜੀ। ਤੁਸੀਂ ਉਹਨਾਂ ਦੇ ਨਾਲ ਨਾਲ ਅੱਜ ਕੱਲ੍ਹ YouTube 'ਤੇ ਵੀ ਚੈਨਲ ਇੱਕ ਦੋ ਚੱਲ ਰਿਹਾ ਜਿਹਦੇ 'ਚ ਗਜ਼ਲਾਂ ਬਾਰੇ ਦੱਸ ਰਹੇ ਆ ਬਰੀਕੀ ਦੇ ਨਾਲ, ਛੋਟੀ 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 ਗੱਲ ਬਾਰੇ।
ਹਾਂਜੀ, ਬਿਲਕੁਲ। ਹਾਂਜੀ।
ਤੇ ਮੈਂ ਤੁਹਾਨੂੰ ਇਹ ਵੀ ਰਾਏ ਦੇਵਾਂਗਾ ਵੀ ਉਹਨਾਂ ਨੂੰ ਵੀ ਟੱਚ ਰਹੋ।
ਜੀ।
ਤੇ ਬਾਕੀ ਇੱਕ ਤੁਹਾਡਾ ਚੈਨਲ ਆਪ ਦਾ ਨਹੀਂ ਚੱਲਦਾ ਮੇਰਾ ਖਿਆਲ?
ਹਾਂਜੀ, WhatsApp group ਹੈ ਹਰਫਾਂ ਦੀ।
WhatsApp group, ਹਾਂ।
ਹਾਂਜੀ, ਹਰਫਾਂ ਦੀ ਪਰਵਾਜ਼ ਗਰੁੱਪ WhatsApp ਗਰੁੱਪ ਹੈ।
ਹਾਂ, ਫਿਰ ਉਹ ਤੁਸੀਂ ਇਕੱਲਿਆਂ ਨੇ ਚਲਾਇਆ ਕਿ ਪੰਜ ਚਾਰ ਸਾਥੀ ਰਲਾ ਕੇ ਫਿਰ ਸ਼ੁਰੂ ਕੀਤਾ?
ਨਹੀਂ, ਫਿਲਹਾਲ ਹਜੇ ਤੱਕ ਉਹਨੂੰ ਸਾਲ ਹੋ ਗਿਆ। ਮੈਂ ਹਜੇ ਇਕੱਲੀ ਹਾਂ ਤੇ ਬਾਕੀ ਐਡਮਿਨ ਬਣਾਏ ਹੋਏ ਰੱਖੇ ਹੋਏ ਨੇ।
ਹਾਂ, ਊਂ ਤਾਂ ਉਹਦੇ 'ਚ ਕੰਮ ਕਾਫੀ ਚੱਲ ਰਿਹਾ ਤੁਹਾਡਾ, ਮੈਂ ਉੱਥੇ ਪੜ੍ਹਿਆ ਸੀ ਜ਼ਿਆਦਾ ਤੁਹਾਡਾ।
ਹਾਂਜੀ, ਐਕਟਿਵ ਹੈ ਗਰੁੱਪ, ਐਕਟਿਵ ਹੈ ਇਸ ਵੇਲੇ।
ਬਹੁਤ ਵਧੀਆ। ਹੁਣ ਫਿਰ ਸਾਹਿਤ ਦੇ ਵਿੱਚ ਖਾਸ ਤੌਰ ਤੇ ਸਾਹਿਤ ਪੜ੍ਹਨਾ, ਸਾਹਿਤ ਲਿਖਣਾ, ਜਿਵੇਂ ਤੁਸੀਂ ਲਿਖ ਹੀ ਰਹੇ ਹੋ, ਤੇ ਸਾਹਿਤਕਾਰਾਂ ਦੇ ਨਾਲ ਗੱਲਬਾਤ ਕਰਨਾ, ਇਹੀ ਜ਼ਿੰਦਗੀ ਦਾ ਮੁੱਖ ਮਕਸਦ ਹੈ ਕਿ ਹੋਰ ਵੀ ਰੱਖਿਆ ਹੋਇਆ?
ਜੀ। ਹਾਂਜੀ।
ਇਸ ਤੋਂ ਇਲਾਵਾ ਮੈਨੂੰ ਅਧਿਆਤਮ ਦੇ ਵਿੱਚ ਰੁਚੀ ਹੈ।
ਜੀ।
ਹਾਂਜੀ, ਅਧਿਆਤਮ ਦੇ ਵਿੱਚ ਰੁਚੀ ਮੇਰੀ ਆਪਣੀ ਜ਼ਿੰਦਗੀ ਦੀ ਸਟਰਗਲ ਹੋਣ ਕਰਕੇ ਜਦੋਂ ਮੈਂ ਆਪਣੇ ਵੱਲ ਮੁੜੀ ਤਾਂ ਮੇਰਾ ਆਪਣੇ ਆਪ ਨਾਲ ਜੁੜਨਾ ਤੇ ਜ਼ਰੂਰੀ ਸੀ।
ਜ਼ਰੂਰੀ ਸੀ। ਆਪਾਂ ਜਿਵੇਂ ਗੱਲ ਕੀਤੀ ਹੈ ਜੀ ਕਿਤਾਬਾਂ ਬਾਰੇ ਵੀ ਤੁਹਾਡੀ ਕਿਤਾਬ ਵਧੀਆ ਗੱਲ ਹੈ, ਤਿਆਰ ਹੋ ਚੁੱਕੀ ਹੈ, ਜਲਦੀ ਰੱਬ ਦੀ ਮਿਹਰ ਹੋਊਗੀ ਤੁਸੀਂ ਉਸ ਕਿਤਾਬ ਨੂੰ ਸਨਮੁਖ ਲਿਆਓਗੇ ਲੋਕਾਂ ਦੇ।
ਜੀ ਬਿਲਕੁਲ।
ਪਰ ਆਪਾਂ ਇੱਕ ਗੱਲ ਕੀਤੀ ਸੀ ਵੀ ਤੁਸੀਂ ਗਜ਼ਲ ਚਾਹੇ ਕਵਿਤਾ ਚਾਹੇ ਵੱਖ-ਵੱਖ ਵਿਸ਼ੇ ਲਏ ਤੇ ਤੁਸੀਂ ਹੁਣ ਅਧਿਆਤਮਵਾਦ ਵੱਲ ਆ ਗਏ ਕਰਕੇ ਤੁਹਾਡੀ ਕਵਿਤਾ ਦੇ ਵਿੱਚ ਵੀ ਅਧਿਆਤਮਵਾਦ ਦਾ ਆਉਣਾ ਜ਼ਰੂਰੀ ਹੋ ਗਿਆ।
ਹਾਂਜੀ।
ਕੋਈ ਇਸ ਕਿਸਮ ਦੀ ਕਵਿਤਾ ਜਿਹੜੀ ਅਧਿਆਤਮਵਾਦ ਦੇ ਸੰਬੰਧ 'ਚ ਲਿਖੀ ਹੋਵੇ, ਸੁਣਾਓਗੇ ਸਾਨੂੰ?
ਹਾਂਜੀ। ਰੂਹ ਮੇਰੀ ਪਈ ਭਟਕੇ ਤੇਰੇ ਲਈ ਸਦੀਆਂ ਤੋਂ।
ਵਾਹ।
ਰੂਹ ਮੇਰੀ ਪਈ ਭਟਕੇ ਤੇਰੇ ਲਈ ਸਦੀਆਂ ਤੋਂ, ਪਤਾ ਤੇਰਾ ਮੈਂ ਪੁੱਛਿਆ ਔਲੀਆਂ ਤੇ ਨਬੀਆਂ ਤੋਂ।
ਵਾਹ ਜੀ।
ਦਰ ਦਰ ਮੈਂ ਲੱਭਦੀ ਫਿਰਦੀ ਕਿਤੇ ਨਾ ਮੈਨੂੰ ਥਿਆਵੇਂ, ਗੱਲਾਂ ਤਾਂ ਮੈਂ ਸੁਣਾਂ ਤੇਰੀਆਂ ਕਿਤੇ ਨਜ਼ਰ ਨਾ ਆਵੇਂ।
ਵਾਹ ਜੀ। ਵਾਹ ਜੀ ਵਾਹ।
ਕੁੱਜੇ ਦੇ ਵਿੱਚ ਜਾਣ ਤੋਂ ਪਹਿਲਾਂ, ਕੁੱਜੇ ਦੇ ਵਿੱਚ ਜਾਣ ਤੋਂ ਪਹਿਲਾਂ ਤੈਨੂੰ ਮੈਂ ਤੱਕ ਜਾਵਾਂ, ਆਉਣ ਜਾਣ ਦਾ ਗੇੜਾ ਮੁੱਕੇ ਨੀਂਦ ਚੈਨ ਦੀ ਪਾਵਾਂ।
ਜੀ। ਵਾਹ ਜੀ।
ਆਉਣ ਜਾਣ ਦਾ ਗੇੜਾ ਮੁੱਕੇ ਨੀਂਦ ਚੈਨ ਦੀ ਪਾਵਾਂ।
ਚੈਨ ਦੀ ਭਾਵ। ਬਹੁਤ ਤਗੜਾ ਜੀ, ਰੱਬ ਤੁਹਾਡੀ ਕਲਮ ਨੂੰ ਹੋਰ ਵੀ ਤਰੱਕੀਆਂ ਬਖਸ਼ੇ। ਮੈਡਮ, ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਠਿਨਾਈਆਂ ਦੇ ਵਿੱਚ ਵੀ ਬਹੁਤ ਕੁਝ ਸਿੱਖ ਰਹੇ, ਤੁਹਾਡੀ ਕਲਮ ਨੂੰ ਦਾਦ ਹੈ। ਮੈਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਤੁਹਾਡੀ ਕਲਮ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਆਪਣੇ ਅੱਜ ਦੇ ਇਸ ਪ੍ਰੋਗਰਾਮ ਦੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਆਪਦੇ ਮਨ ਭਾਉਂਦੀ ਕੋਈ ਇੱਕ ਕਵਿਤਾ ਹੋਰ ਸੁਣਾਓ।
ਕਸ਼ਿਸ਼ ਮੇਰੇ ਸੁਪਨਿਆਂ ਦੀ ਵੱਧਦੀ ਹੀ ਜਾਵੇ, ਕੋਈ ਚਾਨਣ ਦੀ ਟਿੱਕੀ ਨੂੰ ਤੋੜ ਲਿਆਵੇ। ਲੱਖ ਸੂਰਜ ਹੋਵਣ ਮੇਰੇ ਰਾਹਾਂ ਦੇ ਵਿੱਚ, ਜੋ ਗਰਦਿਸ਼ਾਂ ਦਾ ਨਾਮੋ ਨਿਸ਼ਾਂ ਮਿਟਾਵੇ।
ਵਾਹ ਜੀ।
ਤਾਰੇ ਜੋ ਜਗਦੇ ਹੋ ਜਾਵਣ ਅੱਖਰ, ਤਾਰੇ ਜੋ ਜਗਦੇ ਹੋ ਜਾਵਣ ਅੱਖਰ, ਮੇਰੇ ਗੀਤਾਂ ਦੀ ਜੋ ਸੁਰਤਾਲ ਬਣਾਵੇ।
ਹਾਂ। ਵਾਹ ਜੀ।
ਮੁਕੱਦਸ ਹੋ ਜਾਵਣ ਜੋ ਪੜ੍ਹਨ ਜ਼ੁਬਾਨਾਂ, ਮੁਕੱਦਸ ਹੋ ਜਾਵਣ ਜੋ ਪੜ੍ਹਨ ਜ਼ੁਬਾਨਾਂ, ਪਰਵਾਜ਼ ਤੇਰੀ ਕਲਮ ਜੋ ਲਿਖੇ ਉਹ ਸ਼ਮਸ਼ੀਰ ਬਣ ਜਾਵੇ।
ਆਹ। ਸ਼ਮਸ਼ੀਰ ਬਣ ਜਾਵੇ। ਵਾਹ ਜੀ ਵਾਹ।
ਤੇਰੀ ਕਲਮ ਜੋ ਲਿਖੇ ਉਹ ਸ਼ਮਸ਼ੀਰ ਬਣ ਜਾਵੇ।
ਮੇਰੀ ਵੀ ਇਹੀ ਦੁਆ ਹੈ ਕਿ ਤੁਹਾਡੀ ਕਲਮ ਵੈਸੇ ਤਾਂ ਸ਼ਮਸ਼ੀਰ ਦਾ ਚੱਲ ਰਹੀ ਹੈ, ਜੇ ਕਿਤੇ ਕਸਰ ਹੈ ਤਾਂ ਵਾਹਿਗੁਰੂ ਇਹਨੂੰ ਸ਼ਮਸ਼ੀਰ ਦੀ ਤਰ੍ਹਾਂ ਹੀ ਚਲਾਵੇ। ਤੁਹਾਡਾ ਸਾਡੇ ਚੈਨਲ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ।
ਮੇਰੇ ਵੱਲੋਂ।
ਗੱਲਾਂ ਬਾਤਾਂ ਦਾ ਸਿਲਸਿਲਾ ਚੈਨਲ ਤੇ ਵੇਖ ਰਹੇ ਇਸ ਪ੍ਰੋਗਰਾਮ ਨੂੰ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਗੁਰਨਾਮ ਸਿੰਘ sidhu ਹੋਰਾਂ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਚੈਨਲ ਤੇ ਪੋਡਕਾਸਟ ਲਈ ਗੱਲਬਾਤ ਦਾ ਸਿਲਸਿਲਾ ਦੇ ਵਿੱਚ ਸ਼ਾਮਲ ਕੀਤਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thanks ਬਹੁਤ ਬਹੁਤ ਭੁਪਿੰਦਰ ਪ੍ਰਵਾਜ ਜੀ, ਜਿਨ੍ਹਾਂ ਨੇ ਸਾਨੂੰ ਸਾਥ ਦਿੱਤਾ। ਬਾਕੀ ਮੈਂ ਸਾਰੇ ਸਾਡੇ ਗੱਲਬਾਤ ਦੇ ਸਿਲਸਿਲੇ ਸਰੋਤਿਆਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਬਾਕੀ ਕਮੈਂਟ ਦੇ ਕੇ ਸਾਨੂੰ ਜ਼ਰੂਰ ਦੱਸੋ ਵੀ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਦਾ ਹੈ। ਲੱਗਦਾ ਕਿ ਤੁਹਾਨੂੰ ਚੰਗਾ ਲੱਗਿਆ ਹੋਊ, ਪਰ ਫਿਰ ਵੀ ਕਮੈਂਟ ਵਾਸਤੇ ਸਾਡੀ ਬੇਨਤੀ ਹੈ ਕਿ ਹਰ ਹਾਲਤ 'ਚ ਕਮੈਂਟ ਜ਼ਰੂਰ ਦਿਓ। ਧੰਨਵਾਦ।